ਹਾਂਜੀ, ਹੁਣ ਜਿਹੜੀ ਕਿ ਇੱਕ ਮਜੀਠੀਏ ਤੋਂ ਬਾਅਦ ਇੱਕ ਜੋ ਅਕਾਲੀ ਦਲ ਦਾ ਪ੍ਰਧਾਨ ਹੋਰ ਚੱਕ ਲਿਆ, ਤੇ ਜਿਹਦੇ ਵਿੱਚ ਹੁਣ ਆਪਾਂ ਪਹਿਲੀ ਵੀਡੀਓ ਤੁਹਾਨੂੰ ਦੋ ਕੁ ਮਿੰਟ ਦੀ ਸੁਣਾਵਾਂਗੇ, ਜਿਹੜਾ ਜਿਹਦੇ ਉੱਤੇ ਲਿਖਿਆ ਬਈ ਮਜੀਠੀਏ ਦੇ ਖਿਲਾਫ ਪੱਕੇ ਸਬੂਤ, ਡੀਜੀਪੀ ਦਾ ਪੱਕਾ ਦਾਅਵਾ। ਤਾਂ ਪਹਿਲਾਂ ਆਪਾਂ ਤੁਹਾਨੂੰ ਡੀਜੀਪੀ ਦਾ ਕੀ ਕਹਿਣਾ ਇਹ ਸੁਣਾਉਣੇ ਆ, ਤੇ ਫਿਰ ਜਿਹੜਾ ਕਿ ਇਹਨਾਂ ਦਾ ਇੱਕ ਪ੍ਰਧਾਨ ਚੱਕ ਲਿਆ ਤਾਂ ਉਹ ਵੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਆ। ਤੇ ਪਹਿਲਾਂ ਇਹ ਸੁਣੋ, ਫਿਰ ਕਰਦੇ ਆ ਅਗਲੇ ਵਿਚਾਰ ਸਾਂਝੇ।
ਪੰਜਾਬ ਨੂੰ ਕਹਿੰਦੇ ਨੇ ਚਾਲੀ ਹਜ਼ਾਰ ਕਰੋੜ ਦੀ ਟਰਨਓਵਰ ਸੀ ਡਰੱਗਸ the according to N C B in ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸਤਾਰਾਂ ਚ, ਤੇ ਅੱਜ ਤੋਂ ਮੇਰੇ ਖਿਆਲ ਇੱਕ ਲੱਖ ਕਰੋੜ ਦੀ ਹੋਣੀ ਹੈ। ਤੇ ਇੰਨਾ ਪੈਸਾ ਕਿੱਥੇ ਜਾਂਦਾ? ਇਹ ਕੈਨੇਡਾ ਦੇ ਸਮਗਲਰ ਨੇ, ਉੱਥੇ ਵੀ ਇਹਨਾਂ ਦੇ ਖਿਲਾਫ ਕੇਸ ਹੈਗੇ ਜੀ, ਡਰੱਗ ਸਮਗਲਿੰਗ ਦੇ ਕੇਸ ਹੈ, ਸਮਗਲਿੰਗ ਦੇ ਕੇਸ ਹੈ, ਕਈ ਕ੍ਰਾਈਮਸ 'ਚ ਇਨਵੋਲਵ ਨੇ। ਤੇ ਉਹ ਆ ਕੇ ਇੱਥੇ ਬਿਕਰਮ ਮਜੀਠੀਏ ਨਾਲ ਉੱਠਦੇ ਬੈਠਦੇ ਚੱਲਦੇ ਫਿਰਦੇ, ਗੱਡੀਆਂ 'ਚ, ਕੋਠੀਆਂ 'ਚ, ਹਰ ਚੀਜ਼ 'ਚ ਬਹੁਤ ਘਨਿਸ਼ਟ ਮਿੱਤਰਤਾ ਸੀ ਇਹਨਾਂ ਦੀ। ਤੇ ਉਹ ਡਰੱਗਸ ਦੇ ਮਾਮਲੇ 'ਚ ਬਹੁਤ ਡੂੰਘੇ ਖਿਲਾੜੀ ਨੇ। ਬਾਹਰੋਂ ਡਰੱਗਸ ਮੰਗਵਾਏ ਜਾਂਦੇ ਸੀ ਤੇ ਤਿੰਨ ਸੌ ਕੇਜੀ ਮੰਗਵਾਇਆ ਗਿਆ, ਤੀਹ ਕੇਜੀ ਕਿਸੇ ਦੇ ਉੱਤੇ ਪਾਤਾ, ਤੁਸੀਂ ਦੱਸੋ ਕਿੱਥੇ ਗਿਆ?
ਨਹੀਂ, ਤੁ- ਤੁਸੀਂ ਇਨਕੁਆਇਰੀ ਕੀਤੀ ਹੋਵੇ ਕਿੱਧਰ ਗਿਆ, ਕਿੱਥੇ ਗਿਆ?
ਬਿਲਕੁਲ, ਮੈਂ ਉਹੀ ਕਹਿ ਰਿਹਾ, ਉਹ ਸਾਰਾ ਕੁਝ ਇੰਦਰਜੀਤ ਕੋਲੋਂ ਬਰਾਮਦ ਹੋਇਆ, ਉਹ ਕਿੱਥੋਂ ਆਇਆ? ਇਹੀ ਸੀ। ਇੰਦਰਜੀਤ ਦੇ ਖਿਲਾਫ ਪੰਦਰਾਂ ਡਿਪਾਰਟਮੈਂਟ ਇਨਕੁਆਇਰੀਆਂ, ਚਾਰ ਕ੍ਰਿਮੀਨਲ ਪਰਚੇ ਸੀ, ਤੇ ਉਹਨੂੰ ਤੁਸੀਂ ਚਾਰ ਪ੍ਰਮੋਸ਼ਨ ਕਿਵੇਂ ਦੇ ਸਕਦੇ ਹੋ? ਸਿਪਾਹੀ ਤੋਂ ਹੈਡ ਕਾਂਸਟੇਬਲ, ਹੈਡ ਕਾਂਸਟੇਬਲ ਤੋਂ A S I, A S I to sub inspector, sub inspector to inspector. ਤੇ Punjab Police ਰੂਲਸ ਕਹਿੰਦੀ ਹੈ ਜਿਹੜਾ ਸੀਨੀਅਰ ਮੋਸਟ ਇੰਸਪੈਕਟਰ ਹੋਏਗਾ ਉਹੀ ਇੰਸਪੈਕਟਰ ਸੀਆਈਏ ਬਣ ਸਕਦਾ ਹੈ। ਇਹ ਤਾਂ ਸਿਪਾਹੀ ਹੈ, ਇਹ ਕਿਵੇਂ ਇੰਸਪੈਕਟਰ ਸੀਆਈਏ ਬਣ ਗਿਆ? ਇਹ ਰਾਜਜੀਤ ਦਾ ਕੰਮ ਸੀ,
ਤੁਸੀਂ ਜੇ ਮਜੀਠੀਆ ਤੇ ਪਰਚਾ ਦਰਜ ਕਰ ਸਕਦੇ ਹੋ ਤਾਂ ਹੁਣ ਇੱਕ ਰਾਜਜੀਤ ਨਹੀਂ ਫੜਿਆ ਜਾ ਰਿਹਾ।
ਕਿਉਂਕਿ ਉਹਦੇ ਫੜਨ ਨਾਲ ਕਈ ਹੋਰ ਰਾਜ ਖੁੱਲ ਜਾਂਦੇ। ਇਹ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਦਾ ਸੀ ਆਪਣੇ ਕੁਝ ਸੀਨੀਅਰ ਅਫਸਰਾਂ ਨੂੰ ਖੁਸ਼ ਕਰਨ ਵਾਸਤੇ, ਜਿਵੇਂ ਡਰੱਗਸ ਫੜੇ ਗਏ ਮੌਕੇ ਤੇ, ਇਹ ਤਾਂ ਸਬੂਤ ਦੇ ਤੌਰ ਤੇ ਹੈ ਨਾ, drugs, foreign currency, cash, weapon, ammunition. ਇਹਦਾ ਮਤਲਬ ਕੀ ਹੈ? ਕੀ ਕਰਦਾ ਸੀ ਉਹ? ਉਹ ਡਰੱਗ ਮੰਗਵਾਉਂਦਾ ਸੀ, ਪਲਾਂਟ ਕਰਦਾ ਸੀ, ਮਿਸਯੂਜ਼ ਕਰਦਾ ਸੀ, ਐਕਸਟੋਰਸ਼ਨ ਕਰਦਾ ਸੀ, ਪੈਸੇ ਲੈਂਦਾ ਸੀ, ਹਰ ਤਰ੍ਹਾਂ ਦੇ ਜਿਹੜੇ ਗਲਤ ਕੰਮ ਸੀ ਉਹ ਕਰਦਾ ਸੀ। ਤੇ ਇਸ ਕਰਕੇ ਇੰਨਾ ਹਿੰਮਤ ਰੱਖਣਾ, ਪਲੱਸ ਇਹਨਾਂ ਦੇ ਨਾਲ ਕ੍ਰਿਮੀਨਲ ਐਲੀਮੈਂਟ ਬਹੁਤ ਜ਼ਿਆਦਾ ਹੈ। ਇਸ ਜਿਹੜਾ ਵੀ ਮੈਂ ਕਹਿ ਰਿਹਾ, ਮੇਰੇ ਕੋਲ ਹਰ ਚੀਜ਼ ਦਾ ਸਬੂਤ ਹੈਗਾ, ਲੀਡਿੰਗ ਟੂ ਬਿਕਰਮ ਮਜੀਠੀਆ ਇਹਦਾ ਸਬੂਤ ਹੈਗਾ ਔਨ ਰਿਕਾਰਡ।
ਹਾਂਜੀ, ਇਹ ਜਿਹੜਾ ਕਿ ਬਈ ਡੀਜੀਪੀ ਆ, ਜਿਹਦਾ ਕਹਿਣਾ ਕਿ ਇਹ ਆ ਵੀ ਇਹਦੇ ਬੰਨੀ ਜਿਹੜੇ ਸਾਡੇ ਕੋਲ ਇਹਦੇ ਸਾਰੇ ਸਬੂਤ ਆ, ਜਿਹਦੇ ਵਿੱਚ ਇਹ ਪੁਲਿਸ ਵਾਲਿਆਂ ਨਾਲ ਮਿਲ ਕੇ ਇੱਧਰੋਂ ਉੱਧਰ ਨਸ਼ਾ ਵੀ ਵੇਚਦੇ ਸੀ ਤੇ ਹੋਰ ਵੀ ਬਹੁਤ ਬਾਹਰੋਂ ਉੱਧਰੋਂ ਉੱਧਰੀ ਲੈਣ ਦੇਣ ਕਰਦੀ ਸੀ ਦੇਸ਼ਾਂ ਵਿਦੇਸ਼ਾਂ ਨਾਲ। ਤੇ ਜਿਵੇਂ ਕਿ ਦੱਸਿਆ ਜਾਂਦਾ ਪੰਜ ਸੌ ਚਾਲੀ ਕਰੋੜ ਰੁਪਇਆ ਇਹਦੇ ਤੋਂ ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਉਹ ਵੀ ਬਰਾਮਦ ਹੋਈ ਹੈ। ਤੇ ਪਰ ਜੇ ਗੱਲ ਕਰੀਏ ਤੀਹ ਫੋਨ ਵੀ ਦੱਸਿਆ ਜਾਂਦਾ, ਘਰ ਦੇ ਵਿੱਚ ਮੈਂਬਰ ਛੇ ਆ ਤੇ ਤੀਹ ਫੋਨ, ਲੈਪਟਾਪ ਤੇ ਬਾਕੀ ਦੇਸ਼ਾਂ ਵਿਦੇਸ਼ਾਂ ਨਾਲ ਇੱਕ ਸੌ ਇਕਤਾਲੀ ਕਰੋੜ ਦਾ ਲੈਣ ਦੇਣ ਉਹ ਵੀ ਦੱਸਿਆ ਜਾਂਦਾ। ਤੇ ਹੁਣ ਜਿਹੜਾ ਨਾਲ ਇੱਕ ਹੋਰ ਖਬਰ ਸੁਣਾਵਾਂਗੇ ਆਪਾਂ, ਤਾਂ ਬਣੇ ਰਹੋ ਚੈਨਲ ਤੇ। ਜੋ ਇੱਕ ਇਹਨਾਂ ਦਾ ਪ੍ਰਧਾਨ ਵੀ ਚੱਕ ਲਿਆ ਅਕਾਲੀ ਦਲ ਦਾ, ਤਾਂ ਉਹ ਵੀ ਆਪਾਂ ਵੀਡੀਓ ਸੁਣਾਉਣ ਜਾ ਰਹੇ ਹਾਂ। ਬਣੇ ਰਹੋ ਚੈਨਲ ਤੇ, ਸੁਣੋ ਵੀਡੀਓ। ਉਹ ਜਿਹੜਾ ਦਿਸ ਰਿਹਾ ਖੱਟੀ ਪੱਗ ਵਾਲਾ, ਉਹ ਪ੍ਰਧਾਨ ਆ ਅਕਾਲੀ ਦਾ, ਅਕਾਲੀ ਦਲ ਦਾ। ਉਹਨੇ ਕੋਈ ਧਰਨੇ ਧੁਰਨੇ ਲਾਏ ਹੋਣਗੇ ਵੀ ਮਜੀਠੀਆ ਕਿਉਂ ਚੱਕਿਆ, ਵੀ ਕਈ ਦਿਨਾਂ ਤੋਂ ਹਨਾ ਵੀਡੀਓ ਜੋ ਇਹਨਾਂ ਦੇ ਪੱਖ ਪੈ ਰਹੀਆਂ।
ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ।
ਇਹਦਾ ਵੈਸੇ ਇੱਕ ਸਮਝ ਨਹੀਂ ਆਉਂਦੀ ਪੂਰੀ, ਰੌਲਾ ਪੈ ਰਿਹਾ। ਤੇ ਇਹ ਜੋ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਹੁਣ ਇਹੀ ਕਰਨੇ ਆ, ਕਿਉਂਕਿ ਜਿਹੜਾ ਇਹ ਹੁਣ ਇੱਕ ਹੋਰ ਪ੍ਰਧਾਨ ਮਜੀਠੀਏ ਤੋਂ ਬਾਅਦ ਅਕਾਲੀ ਦਲ ਦਾ ਇਹਨਾਂ ਦਾ ਚੱਕ ਲਿਆ, ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਜੇ ਹੁਣ ਰਵਨੀਤ ਬਿੱਟੂ ਦੀ ਤੇ ਜੋ ਸੁਖਪਾਲ ਖਹਿਰਾ ਤੇ ਕਈ ਜਣੇ ਹੋਰ ਵੀ ਸਾਹਮਣੇ ਆ ਗਏ ਆ। ਜਿਵੇਂ ਸੀਐਮ ਭਗਵੰਤ ਮਾਨ ਦਾ ਕਹਿਣਾ ਵੀ ਤੁਸੀਂ ਕਹਿੰਦੇ ਨਸ਼ਾ ਤਸਕਰ ਨਹੀਂ ਫੜਦੇ, ਨਸ਼ਾ ਤਸ ਜਿਹੜਾ ਹੁਣ ਵੱਡਾ ਮਗਰਮੱਛ ਆ ਉਹ ਇਹਨਾਂ ਦੇ ਵਿੱਚੋਂ ਬਿਕਰਮ ਮਜੀਠੀਆ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜੇ ਗੱਲ ਕਰੀਏ ਪੰਜ ਸੌ ਚਾਲੀ ਕਰੋੜ ਆਮਦਨ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ, ਤੇ ਬਾਕੀ ਜਿਹੜਾ ਹੁਣ ਹਜੇ ਹੋਰ ਵੀ ਫੜਨੇ ਬਾਕੀ ਆ। ਨਾਲ ਨਾਲ ਦੱਸਿਆ ਜਾਂਦਾ ਵੀ ਜਿਹੜਾ ਸੁਖਬੀਰ ਬਾਦਲ ਆ ਇਹ ਵੀ ਰਗੜਿਆ ਜਾਊ, ਕਿਉਂਕਿ ਜੇ ਗੱਲ ਕਰੀਏ ਇਹਨਾਂ ਕੋਲੇ ਪ੍ਰਾਪਰਟੀ ਦੀ ਤਿੰਨ ਹਜ਼ਾਰ ਤਾਂ ਕਿੱਲਾ ਹੀ ਆ, ਅੱਠ ਸੌ ਤਾਂ ਬੱਸ ਦੱਸੀ ਜਾਂਦੀ ਆ, ਤੇ ਬਾਕੀ ਹੋਰ ਪਤਾ ਨਹੀਂ ਹਜੇ ਪ੍ਰਾਪਰਟੀਆਂ ਕਿੰਨੀਆਂ ਕਿ ਇਹਨਾਂ ਕੋਲੇ ਆਪਣੇ ਕੋਲੇ ਇਹ ਖਾਤੇ ਭਰੀ ਬੈਠੇ ਆਪਣੀ ਇੱਕ ਕਹਿਣ ਦਾ ਮਤਲਬ ਲੋਕਾਂ ਤੋਂ ਸਿਰਫ ਵੋਟਾਂ ਪਾ ਲੈਂਦੇ ਆ, ਪੰਜਾਬ ਲੁੱਟ ਕੇ ਖਾਣਾ ਇਹਨਾਂ ਨੇ, ਆਪਦੇ ਘਰ ਬਣਾ ਲੈਂਦੇ ਆ। ਜਿਹੜੀਆਂ ਆਪਾਂ ਕਹਿੰਦੇ ਹੁੰਦੇ ਆ ਪੰਜਾਹ ਪੀੜ੍ਹੀਆਂ, ਪੰਜਾਹ ਵੀ ਨਹੀਂ ਇਹਨਾਂ ਦੇ ਤਾਂ ਭਾਵੇਂ ਦੋ ਸੌ ਪੀੜ੍ਹੀਆਂ ਖਾ ਲੈਣ ਤਾਂ ਵੀ ਨਹੀਂ ਮੁੱਕਦਾ ਇਹਨਾਂ ਕੋਲੇ। ਤਾਂ ਇਹ ਜੋ ਗਰੀਬਾਂ ਦੇ ਖੂਨ ਚੂਸ ਚੂਸ ਕੇ ਬਣੀਆਂ ਹੋਈਆਂ ਇਹਨਾਂ ਦੀਆਂ ਦੌਲਤਾਂ, ਤੇ ਜਿਹੜਾ ਹੁਣ ਵਿਜੀਲੈਂਸ ਨੇ ਮਜ- ਬਿਕਰਮ ਮਜੀਠੀਏ ਦੇ ਘਰੇ ਇੱਕ ਛਾਪਾ ਪੈਂਦਾ, ਉੱਥੋਂ ਪੰਜ ਸੌ ਚਾਲੀ ਕਰੋੜ ਦੀ ਆਮਦਨ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ, ਤੇ ਬਾਕੀ ਇੱਕ ਸੌ ਇਕਤਾਲੀ ਕਰੋੜ ਦੇਸ਼ਾਂ ਵਿਦੇਸ਼ਾਂ ਨਾਲ ਲੈਣ ਦੇਣ ਬੈਂਕਾਂ ਨਾਲ, ਤੇ ਬਾਕੀ ਹਜੇ ਹੋਰ ਮਾਮਲੇ ਸਾਹਮਣੇ ਆਉਣਗੇ, ਕਿਉਂਕਿ ਜਿਹੜਾ ਹੁਣ ਇਹ ਰਿਮਾਂਡ ਤੇ ਆ ਬਿਕਰਮ ਮਜੀਠੀਆ, ਚੌਦਾਂ ਦਿਨਾਂ ਦਾ ਰਿਮਾਂਡ ਮੰਗਿਆ, ਸੱਤ ਦਿਨਾਂ ਦਾ ਰਿਮਾਂਡ ਮਿਲ ਚੁੱਕਿਆ, ਜਿਹਦੇ ਵਿੱਚ ਹਜੇ ਮਾਮਲੇ ਅੱਗੇ ਹੋਰ ਆਉਣੇ ਬਾਕੀ ਆ। ਇਹ ਤਾਂ ਇੱਕ ਡੀਜੀਪੀ ਦਾ ਇੱਕ ਦਾਅਵਾ ਵੀ ਜਿਹੜੇ ਇਹਨਾਂ ਨੇ ਸਬੂਤ, ਜਿਹੜੀ ਮੈਂ ਤੁਹਾਨੂੰ ਵੀਡੀਓ ਸੁਣਾਈ ਆ ਵੀ ਇਹਨਾਂ ਨਾਲ ਇੱਕ ਪੁਲਿਸ ਵਾਲੇ ਵੀ ਮਿਲ ਕੇ ਤੇ ਕਈ ਜਣੇ ਹੋਰ ਇਹਨਾਂ ਦੀਆਂ ਪੁਰਾਣੀਆਂ ਗੱਲਾਂ ਉਹ ਵੀ ਸਾਹਮਣੇ ਲਿਆਤੀਆਂ, ਤੇ ਵੀ ਪੱਕੇ ਸਬੂਤ ਆ ਸਾਡੇ ਕੋਲੇ ਜਿਹੜੀਆਂ ਇਹ ਕਰਤੂਤਾਂ ਕਰਦੇ ਸੀ, ਨਸ਼ਾ ਵੀ ਨਸ਼ਾ ਤਸਕਰੀ ਰਿਹਾ ਇਹ ਜੋ ਬਿਕਰਮ ਮਜੀਠੀਆ। ਤਾਂ ਬਈ ਅੱਜ ਜਿਹੜਾ ਇਹਦੇ ਤੇ ਇੱਕ ਭਗਵੰਤ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੋ ਗਿਆ। ਤਾਂ ਦੇਖਣਾ ਹੁਣ ਇਹ ਬਣਦਾ ਇਦੋਂ ਬਾਅਦ ਦਾ ਹਜੇ ਮਾਮਲਾ ਹੋਰ ਅੱਗੇ ਕੀ ਸਾਹਮਣੇ ਆਉਣਾ, ਕਿਉਂਕਿ ਜਦੋਂ ਹੀ ਆਇਆ ਤੁਰੰਤ ਤੁਹਾਡੇ ਸਾਂਝੀ ਕਰਾਂਗੇ ਖਬਰ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਕਿਉਂਕਿ ਸੱਤ ਦਿਨਾਂ ਦਾ ਰਿਮਾਂਡ ਮਿਲਣ ਦੇ ਮਿਲ ਚੁੱਕਿਆ ਤੇ ਅੱਗੇ ਦੇਖਣਾ ਹੁਣ ਇਹ ਬਣਦਾ ਹਰੇ ਹੋਰ ਕੀ ਕੁਝ ਮੰਨਣਾ ਉਹਨੇ, ਕਿਉਂਕਿ ਹਜੇ ਤਾਂ ਰਿਮਾਂਡ ਸੱਤ ਦਿਨਾਂ ਦਾ, ਹਜੇ ਤਾਂ ਦਿਨ ਹੀ ਇੱਕ ਇੱਕ ਟੱਪਿਆ ਗਾ। ਤੇ ਪਰ ਹੁਣ ਜਿਹੜਾ ਤੁਹਾਡੇ ਨਾਲ ਅੱਜ ਦੀ ਖਬਰ ਸਾਂਝੀ ਜ਼ਰੂਰ ਕਰਨੀ ਸੀ, ਜਿਹੜਾ ਇੱਕ ਪ੍ਰਧਾਨ ਇਹਨਾਂ ਦਾ ਹੋਰ ਚੱਕ ਲਿਆ, ਜਿਹਦੇ ਵਿੱਚ ਬਈ ਹੁਣ ਦੇਖਣਾ ਇਹ ਬਣਦਾ ਅੱਗੇ ਦਾ ਮਾਮਲਾ ਕੀ ਰਹੂਗਾ। ਤਾਂ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਾਂਗੇ ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।